ਤੁਸੀਂ ਕਦੋਂ ਤੋਂ ਨੇ ਜੀ?
ਜੀ ਸਾਨੂੰ ਤਿੰਨ ਪੀੜ੍ਹੀਆਂ ਹੋ ਗਈਆਂ। ਪਹਿਲਾਂ ਮੇਰੇ ਸਹੁਰਾ ਸਾਹਿਬ ਆਉਂਦੇ ਸੀ, ਫਿਰ ਅਸੀਂ ਆਉਂਦੇ ਆ, ਮਗਰ ਬੱਚੇ ਆਉਂਦੇ ਆ।
ਤਿੰਨ ਪੀੜ੍ਹੀਆਂ ਹੋ ਗਈਆਂ। ਠੀਕ ਹੈ ਜੀ। ਠੀਕ ਠੀਕ ਹੈ।
ਹਾਂ, ਸਾਡਾ ਪਿੰਡ ਭਾਗੀ ਕਿਆ।
ਤੁਸੀਂ ਤੁਹਾਡਾ ਕਿਹੜਾ ਪਿੰਡ ਹੈ ਜੀ? ਭਾਗੀ ਕਿਆ ਤੋਂ।
ਹਾਂਜੀ ਹਾਂਜੀ ਹਾਂਜੀ, ਸਾਡੀ ਤੀਜੀ ਪੀੜ੍ਹੀ ਹੋ ਗਈ।
ਤੀਜੀ ਪੀੜ੍ਹੀ ਹੋ ਗਈ ਤੁਹਾਡੀ। ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਕਿ ਇੰਨੇ ਜੁੜੇ ਹੋਏ ਹੋ ਤੁਸੀਂ, ਸ਼ਰਧਾ ਤੁਹਾਡੀ, ਇੰਨੀ ਕਿਰਪਾ ਹੋਈ ਹੈ ਤੁਹਾਡੇ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਸੋ ਤੁਸੀਂ ਦੇਖਿਆ ਵੀ ਜਿਵੇਂ ਮਾਤਾਵਾਂ ਭੈਣਾਂ ਆਪਣੀਆਂ ਆ ਰਹੀਆਂ ਨੇ ਲੰਮੇ ਸਮੇਂ ਤੋਂ, ਦੱਸ ਰਹੀਆਂ ਨੇ ਕਿ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਕਿਸੇ ਨੂੰ ਪੰਜਾਹ ਸਾਲ ਹੋ ਗਏ, ਕਿਸੇ ਨੂੰ ਚਾਲੀ ਸਾਲ ਹੋ ਗਏ, ਕਿਸੇ ਨੂੰ ਤੀਹ ਸਾਲ ਹੋ ਗਏ, ਵੀ ਇੰਨੀ ਕਿਰਪਾ ਵੀ।
ਵਿਆਹ ਵੀ ਕੀਤੇ, ਆਟਾ ਮੀਟ ਨਹੀਂ ਘਰੇ ਵੜਨ ਦਿੱਤਾਗਾ।
ਠੀਕ ਹੈ ਜੀ।
ਹਾਂ, ਬਾਬਿਆਂ ਦੇ ਸਾਕ ਕਰਾਏ ਵੇ ਬੱਚਿਆਂ ਨੂੰ।
ਠੀਕ ਹੈ, ਠੀਕ ਹੈ।
ਹਾਂ।
ਸੇਵਾ ਚੱਲ ਰਹੀ ਫਿਰ?
ਹਾਂਜੀ, ਬਹੁਤ ਵਧੀਆ ਮਨ।
ਕਿਵੇਂ ਜੀ ਮਨ? ਠੀਕ ਹੈ।
ਹਾਂ, ਕਿਰਪਾ ਹੋ ਗਈ, ਪੈਂਤੀ ਸਾਲ ਤੋਂ ਵੱਧ ਹੋ ਗਏ।
ਤੁ- ਤੁਸੀਂ ਕਦੋਂ ਤੋਂ ਆਉਂਦੇ ਜੀ? ਪੈਂਤੀ ਸਾਲ ਤੋਂ ਵੱਧ ਹੋ ਗਏ ਜੀ। ਠੀਕ ਹੈ, ਠੀਕ ਹੈ। ਤੇ ਇੰਨੇ ਲੰਮੇ ਸਮੇਂ ਤੋਂ ਆ ਰਹੇ ਜੁੜਨ ਦਾ ਕਾਰਨ ਜੀ?
ਕਾਰਨ ਬਾਬਿਆਂ ਨੇ ਜ਼ਿੰਦਗੀ ਸਾਡੀ ਬਣਾਈ ਆ।
ਠੀਕ ਹੈ, ਜ਼ਿੰਦਗੀ ਬਣਾਈ ਹੈ।
ਹਾਂ, ਬਿਮਾਰ ਸੀ, ਠੀਕ ਹੀ ਇਹਨਾਂ ਨੇ ਕੀਤੇ ਆ।
ਅੱਛਾ ਜੀ। ਠੀਕ ਹੈ,
ਲੁਧਿਆਣੇ ਠੀਕ ਨਹੀਂ ਸੀ ਹੋਏ।
ਠੀਕ ਹੈ। ਤੁਸੀਂ ਬਿਮਾਰ ਸੀ ਜੀ?
ਇਹ ਹਾਂ, ਇਹਨਾਂ ਨੇ ਠੀਕ ਕੀਤੇ ਆ।
ਠੀਕ ਹੈ, ਠੀਕ
ਹੋਰ ਪਰਿਵਾਰ ਤੇ ਬਹੁਤ ਕਿਰਪਾ, ਇੱਕ ਬੱਚੇ ਨੂੰ ਬਾਹਰ ਕੱਢਿਆ, ਇੱਕ ਇੱਥੇ, ਸਾਰਿਆਂ ਤੇ ਬਹੁਤ ਕਿਰਪਾ ਇਹਨਾਂ ਦੀ।
ਠੀਕ ਹੈ, ਠੀਕ
ਹਾਂ, ਬਹੁਤ ਜ਼ਿਆਦੇ। ਜਦੋਂ ਦੇ ਆਉਂਦੇ baba ਜੀ ਬਹੁਤ ਮਾਣ ਸਤਿਕਾਰ ਕਰਦੇ ਸੀ ਸਾਨੂੰ।
ਹੂੰ ਮਤਲਬ ਕਿ ਬਿਮਾਰੀ ਤੁਹਾਡੀ ਠੀਕ ਹੋ ਗਈ ਜਿਹੜੀ ਡਾਕਟਰਾਂ ਤੋਂ ਠੀਕ ਨਹੀਂ ਹੋਈ ਸੀ।
ਹਾਂ, ਠੀਕ ਹੋ ਗਈ। ਹਾਂ, ਕਦੋਂ ਵੀ ਆਉਂਦੇ ਵਧੀਆ, ਹਾਂ, ਠੀਕ ਹੋ ਕਹੀ ਜਾਂਦੇ, ਉਹਨਾਂ ਦੀ ਇੰਨੀ ਕਿਰਪਾ।
ਚਲੋ ਵਧੀਆ ਗੱਲ ਹੈ। ਹੂੰ ਠੀਕ ਹੈ, ਠੀਕ ਹੈ, ਠੀਕ।
ਹਾਂ, ਸੇਵਾਦਾਸ ਬਾਬਿਆਂ ਦੀ ਵੀ, ਬਾਲ ਦਾਸ ਜੀ ਦੀ ਵੀ, ਸਾਰਿਆਂ ਦੀ ਵੀ।
ਹੂੰ ਹੂੰ
ਹਾਂ, ਇਹ ਵੀ ਬਹੁਤ ਪਿਆਰ ਕਰਦੇ ਆ ਸੰਗਤ ਨੂੰ।
ਹਾਂਜੀ ਹਾਂਜੀ। ਮਤਲਬ ਕਿ ਸਾਰੇ ਵਧੀਆ ਇੱਥੇ ਸਤਿਕਾਰ ਕੀਤਾ ਜਾਂਦਾ ਸਾਰਿਆਂ ਦਾ, ਇੱਜ਼ਤ ਹੁੰਦੀ ਹੈ।
ਹਾਂਜੀ ਹਾਂ, ਹਾਂਜੀ।
ਠੀਕ ਹੈ, ਠੀਕ ਹੈ। ਹੋਰ ਮਾਤਾ ਜੀ ਤੁਸੀਂ ਕਿੱਥੋਂ ਜੀ?
ਅਸੀਂ ਇੱਥੋਂ ਧੂੜਕੋਟ, ਹਾਂਜੀ।
ਧੂੜਕੋਟ। ਹਾਂਜੀ, ਤੁਹਾਨੂੰ ਤਾਂ ਜਾਣਦੇ ਆ ਵੈਸੇ।
ਹਾਂ, ਧੂੜਕੋਟ।
ਤੇ ਤੁਸੀਂ ਕਦੋਂ ਤੋਂ ਆਉਂਦੇ ਜੀ?
ਔਰ ਸੋਨੂੰ ਵੀ ਮੇਰੇ ਦਾ ਬੇਟਾ ਨਹੀਂ ਸੀਗਾ ਇੱਥੇ, ਉਦੋਂ ਦੀ ਕੋਈ ਮੈਂ ਵੀ ਆਉਣੀ।
ਠੀਕ ਹੈ, ਠੀਕ ਹੈ।
ਪੱਚੀ ਸਾਲ ਦਾ ਹੋ ਚੱਲਿਆ ਉਹ ਵੀ, ਹੋ ਚੱਲਿਆ, ਹਾਂਜੀ।
ਪੱਚੀ ਸਾਲ ਹੋ ਗਏ ਤੁਹਾਨੂੰ ਵੀ। ਠੀਕ ਹੈ, ਠੀਕ ਹੈ,
ਬਾਬੇ ਸੇਵਾਦਾਸ ਕੋਲੋਂ ਬਚਨ ਲਏ ਸੀ।
ਠੀਕ ਹੈ, ਠੀਕ ਹੈ।
ਫਿਰ ਤੇਰੇ ਆਖਣਾ ਨੂੰ ਵਾਹਿਗੁਰੂ ਨੇ।
ਮਤਲਬ ਕਿ ਪੁਰਾਣੇ ਹੀ ਆਉਣੇ ਹੋ ਤੁਸੀਂ, ਜੁੜੇ ਹੋਏ ਹੋ।
ਪੁਰਾਣੇ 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 ਜੁੜੇ, ਪਰ ਹਾਂ, ਸੰਗ ਬਹੁਤ ਕਰ ਨਹੀਂ, ਬਹੁਤ ਕਿਰਪਾ ਹੈ।
ਠੀਕ ਹੈ। ਟੁੱਟੇ ਨਹੀਂ ਮੁੜ ਕੇ, ਮਤਲਬ ਕਿ ਇੰਨਾ ਤੁਹਾਨੂੰ ਕਿਰਪਾ ਹੋਈ।
ਹਾਂ, ਸਾਰੇ ਪਰਿਵਾਰਾਂ ਤੇ ਕਿਰਪਾ ਹੈ। ਸਾਰੇ ਮਹਾਂਪੁਰਸ਼ਾਂ ਦੀ ਕੋਈ ਕਿਰਪਾ ਹੈ ਜੀ।
ਚਲੋ ਵਧੀਆ ਗੱਲ ਜੀ, ਵਧੀਆ ਗੱਲ।
ਹਾਂਜੀ ਹਾਂਜੀ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਅਹ ਤੁਸੀਂ ਕਿੱਥੋਂ ਜੀ?
ਅਸੀਂ ਭਾਗੀ ਕਿਆ ਤੇਰਾ ਜੀ।
ਭਾਗੀ ਕਿਆਂ ਤੋਂ ਜੀ?
ਹਾਂਜੀ, ਹਾਂ, ਸਾਨੂੰ ਵੀ ਬਹੁਤ ਟਾਈਮ ਹੋ ਗਿਆ, ਤੀਹ ਪੈਂਤੀ ਸਾਲ ਹੋ ਗਏ ਰਾਜੇ।
ਠੀਕ ਹੈ ਜੀ। ਤੁਸੀਂ ਕਦੋਂ ਤੋਂ ਆਉਂਦੇ ਜੀ? ਤੀਹ ਪੈਂਤੀ ਸਾਲ ਹੋ ਗਏ।
ਹਾਂ, ਪਹਿਲਾਂ ਮੇਰੇ ਸਹੁਰਾ ਸਾਹਿਬ ਆਉਂਦੇ ਸੀ, ਫਿਰ ਅਸੀਂ ਆਉਂਦੇ, ਹੁਣ ਬੱਚੇ ਆਉਂਦੇ।
ਠੀਕ ਹੈ, ਠੀਕ। ਚਲੋ ਵਧੀਆ ਚੱਲੀ ਜਾਂਦਾ ਜੀ।
ਵਧੀਆ ਵਧੀਆ, baba ਦੀ ਬਹੁਤ ਕਿਰਪਾ ਦੀ ਰਾਜੇ। ਹਾਂ, ਸੇਵਾ ਦਾ
ਹੂੰ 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 ਹੁਣ ਲਗਾਤਾਰ ਹੀ ਮਤਲਬ ਕਿ ਜਿੰਨਾ ਟਾਈਮ ਜ਼ਿੰਦਗੀ ਆਉਂਗੇ ਜੀ?
ਆਵਾਂਗੇ, ਆਵਾਂਗੇ, ਅਸੀਂ ਤਾਂ ਆਵਾਂਗੇ।
ਆਵਾਂਗੇ, ਮਤਲਬ ਅਹ ਤਨੋਂ ਮਨੋਂ।
ਹਾਂ, ਸਾਡੇ ਬੱਚੇ ਵੀ ਇੱਥੋਂ ਹੀ ਹੋਏ ਆ, ਦੋ ਬੇਟੇ ਆ ਮੇਰੇ, ਕੁੜੀ ਆ, ਬਾਬਿਆਂ ਨੇ ਦਿੱਤੇ ਆ।
ਹੂੰ ਠੀਕ ਠੀਕ ਹੈ। ਇਹਨਾਂ ਦੀ ਕਿਰਪਾ ਹੋਈ।
ਹਾਂ, ਸਾਡੇ ਪਾਪਾ ਜੀ ਵੀ ਬਿਠਾ ਕੇ ਗਏ ਸੀ ਜਦੋਂ baba ਜੀ ਬੈਠੇ ਆ ਗੱਦੀ ਤੇ, ਅਸੀਂ ਉਦੋਂ ਦੇ ਹੀ ਆਉਂਦੇ ਆ ਰਾਜੇ।
ਹੂੰ ਠੀਕ ਹੈ, ਠੀਕ ਹੈ। ਚਲੋ ਵਧੀਆ।
ਹਾਂਜੀ, ਬਹੁਤ ਕਿਰਪਾ baba ਦੀ, ਬਹੁਤ ਮਿਹਰ ਆ। ਹਾਂ, ਬਹੁਤ ਕਿਰਪਾ।
ਹਾਂਜੀ ਹਾਂਜੀ, ਚਲੋ ਵਧੀਆ। ਹੂੰ
ਆਵਾਂਗੇ, ਜਿੰਨਾ ਚਿਰ ਜ਼ਿੰਦਗੀ ਆਵਾਂਗੇ, ਸਾਥ ਨਹੀਂ ਛੱਡਦੇ ਬਾਬਿਆਂ ਦਾ।
ਠੀਕ ਹੈ। ਮਤਲਬ ਕਿਰਪਾ ਇੰਨੀ ਆ, ਸਾਰੇ ਜੁੜੇ ਪੱਕੇ ਹੀ ਜੁੜੇ ਹੋਏ ਹੋ।
ਕਿਰਪਾ ਇੰਨੀ ਬਹੁਤ, ਪੱਕੇ ਜੁੜੇ ਹੋਏ ਆ। ਹਾਂ।
ਠੀਕ ਹੈ। ਸੋ ਜਿਵੇਂ ਤੁਸੀਂ ਦੇਖਿਆ ਵੀ ਆਪਾਂ ਮਾਤਾਵਾਂ ਭੈਣਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦਾ ਕਹਿਣਾ ਕੋਈ ਪੰਜਾਹ ਸਾਲ ਤੋਂ ਆ ਰਿਹਾ, ਕੋਈ ਚਾਲੀ ਸਾਲ ਤੋਂ ਆ ਰਿਹਾ, ਕੋਈ ਤੀਹ ਸਾਲ ਤੋਂ, ਕਿਸੇ ਨੂੰ ਵੀਹ ਸਾਲ ਤੋਂ। ਮਤਲਬ ਕਿ ਕਿਰਪਾ ਕੀ ਹੋਈ, ਕਿਸੇ ਨੇ ਕੋਈ ਇੱਛਾ ਰੱਖੀ ਆਪਣੀ ਬੱਚਿਆਂ ਦੀ ਜਾਂ ਬਾਹਰ ਦੀ ਜਾਂ ਘਰ ਪਰਿਵਾਰ ਦੀ, ਕਿਸੇ ਤਰ੍ਹਾਂ ਦੀ ਕਿਸੇ ਨੇ ਇੱਛਾ ਰੱਖੀ ਤਾਂ baba ਜੀ ਨੇ ਪੂਰਨ ਕੀਤੀ। ਤੇ ਇਹ ਤਾਂ ਹੀ ਲੋਕ ਜੁੜੇ ਹੋਏ ਆ ਲੰਮੇ ਸਮੇਂ ਤੋਂ। ਕਾਰਨ ਇਹੀ ਆ ਵੀ ਕਿਸੇ ਦਾ ਕੋਈ ਨਸ਼ੇ ਛੱਡ ਗਿਆ, ਮਤਲਬ ਕਿ ਵਧੀਆ ਹੋਇਆ, ਪਰਮਾਤਮਾ ਨੇ ਵਧੀਆ ਕੀਤਾ, ਬਾਬਿਆਂ ਨੇ ਜੋ ਵੀ ਇਹਨਾਂ ਨੇ ਚਾਹਿਆ ਇਹਨਾਂ ਨੂੰ ਮਿਲਿਆ ਏ, ਤਾਂ ਹੀ ਇੱਥੇ ਆਉਣ ਦਾ ਕਾਰਨ ਲਗਾਤਾਰ ਸੇਵਾ ਕਰਦੇ ਆ।